ਤੇ ਲੈ ਲੈ
ਉੱਚੀ ਬੋਲੋ ਠੀਕ ਹੈ ਅੰਕਲ ਜੀ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਵਿਜੇ ਕੁਮਾਰ।
ਠੀਕ ਹੈ ਅੰਕਲ ਜੀ ਤੁਸੀਂ ਅ, ਕਿੱਥੇ ਦੇ ਰਹਿਣ ਵਾਲੇ ਹੋ?
ਖਨੌਰੀ ਦੇ ਰਹਿਣ ਵਾਲੇ ਹਾਂ ਜੀ ਅਸੀਂ।
ਠੀਕ ਹੈ ਇੱਥੇ ਤੁਸੀਂ ਇੰਟਰਨੈਟ ਚਲਾ ਰਹੇ ਹੋ?
ਹਾਂਜੀ, ਇੱਥੇ ਨੈਟ ਚਲਾ ਰਹੇ ਹਾਂ ਜੀ, ਇੱਕ ਮੰਡੀ ਦੇ ਵਿੱਚ ਨੈਟ ਹੈ ਨਹੀਂਗਾ ਜੀ।
ਜੀ।
ਅਸੀਂ ਘਰ ਤੋਂ 4-5 ਕਿਲੋਮੀਟਰ ਇੱਧਰ ਆਏ ਹੋਏ ਹਾਂ, ਡੇਲੀ ਦੋ ਤਿੰਨ ਵਾਰੀ ਆਉਂਦੇ ਹਾਂ ਜੀ।
ਹੂੰ।
100 150 ਰੁਪਏ ਦਾ ਸਾਡਾ ਤੇਲ ਚੱਲ ਜਾਂਦਾ ਜੀ ਡੇਲੀ।
ਜੀ।
ਤੇ ਸਾਡੀ ਗੁੱਡੀ ਹੈ ਜਿਹੜੀ ਸੀਏ ਦੀ ਪੜ੍ਹਾਈ ਕਰ ਰਹੀ ਹੈ, ਮਈ ਦੇ ਵਿੱਚ ਪੇਪਰ ਹੈ ਇਹਦੇ।
ਹੂੰ।
ਤੇ ਸਾਨੂੰ ਬਹੁਤ ਦਿੱਕਤ ਆਈ ਪਈ ਹੈ, ਮਤਲਬ ਕਿ 13 ਤਰੀਕ ਤੋਂ ਬਿਲਕੁਲ ਬੜਾ ਬਹੁਤ ਔਖਾ ਹੁੰਦਾ ਜੀ ਇੱਥੇ ਵੀ, ਮਤਲਬ ਕਿ ਚਲੋ ਇੱਥੇ ਵੀ ਮਤਲਬ ਵੀ ਗੱਡੀ ਚੱਲ ਜਾਂਦੀ ਹੈ, ਇੱਥੇ ਵੀ ਐਡੀ ਕੋਈ ਵੱਡੀ ਗੱਲ ਨਹੀਂ ਹੈ।
ਤਾਂ ਬੜਾ ਮੁਸ਼ਕਿਲ ਆਉਂਦਾ ਹੋਣਾ ਉਰੇ ਆ ਕੇ
ਹੂੰ।
ਮਤਲਬ ਕਿ ਬਹੁਤ ਬੁਰਾ ਹਾਲ ਹੈ ਜੀ।
ਤਾਂ ਕਿਵੇਂ ਦੇਖਦੇ ਹੋ ਜੇ- ਜਿਸ ਤਰੀਕੇ ਲੜਕੀ ਨੇ ਪੜ੍ਹਾਈ ਕਰਨੀ ਹੈ ਤਾਂ ਨੈਟ ਨਹੀਂ ਚੱਲਦਾ ਬੜੀ ਦਿੱਕਤ
ਬਹੁਤ ਦਿੱਕਤ ਆ ਰਹੀ ਹੈ ਜੀ, ਬਹੁਤ ਜ਼ਿਆਦਾ ਭਾਰੀ ਦਿੱਕਤ ਹੈ ਜੀ, ਬਹੁਤ ਔਖੇ ਹੋਏ ਪਏ ਆਂਗੇ।
ਕਿ ਜ਼ਿਆਦਾਤਰ ਜਿਹੜੀ ਜ਼ਿੰਦਗੀ ਅੱਜ ਕੱਲ੍ਹ ਰੋਜ਼ਮੱਰਾ ਦੇ ਕੰਮ ਨੇ ਸਾਰੇ
ਜ਼ਿਆਦਾ ਜ਼ਿੰਦਗੀ ਨੈਟ ਤੇ ਹੀ ਹੈ ਜੀ, ਸਾਰਾ ਕੁਝ ਨੈਟ ਤੇ ਹੀ ਹੈ ਜੀ। ਹੁਣ ਕੋਈ ਬੈਂਕ ਦਾ ਕੰਮ ਹੈ, ਕੋਈ ਪੜ੍ਹਾਈ ਦਾ ਕੰਮ ਹੈ ਜੀ। ਹੁਣ ਸਾਡੀ ਗੁੱਡੀ ਦੀਆਂ ਕਲਾਸਾਂ ਆਨਲਾਈਨ ਚੱਲਦੀਆਂ ਨੇ ਸਿੱਧੀਆਂ ਦਿੱਲੀ ਤੋਂ ਲక్ష్ਮੀ ਨਗਰ ਤੋਂ ਨੇ, ਉਹ ਵੀ ਪੈਂਡਿੰਗ ਪਈਆਂ ਨੇ, ਹਫਤਾ ਪੈਂਡਿੰਗ ਲੇਟ ਚੱਲ ਰਹੀ ਹੈ
ਜੀ ਹੂੰ
ਤਾਂ ਇਸੇ ਜਗ੍ਹਾ ਤੇ ਕੱਲਾ ਨੈਟ ਚੱਲਦਾ ਬਾਰਡਰ ਦੇ ਨੇੜੇ?
ਇਹ। ਬਸ ਇੱਥੇ ਆ ਕੇ ਜੀ ਵੀ ਇੱਥੇ ਵੀ ਬਹੁਤ ਘੱਟ ਹੀ ਹੈ ਜੀ।
ਠੀਕ ਹੈ
ਇੱਥੇ ਬਹੁਤ ਘੱਟ
ਹਾਂ ਭਾਖੜਾ ਨਹਿਰ ਪੈਂਦੀ ਹੈ ਜੀ ਇਹ।
ਇਹ ਅ, ਭਾਖੜਾ ਨਹਿਰ ਹੈ ਜੀ ਤੁਹਾਡੇ ਪਿੱਛੇ ਠੀਕ ਹੈ, ਉੱਥੇ ਰੇਂਜ ਆਉਂਦੀ ਹੈ?
ਉੱਥੇ ਹੀ ਰਹਿ ਜਾਂਦੀ ਹੈ ਜੀ।
ਠੀਕ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ
ਮੇਰਾ ਨਾਮ ਹੈ ਜੀ ਰਾਜਦੀਪ।
ਕਿਹੜਾ ਪਿੰਡ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਇੰਟਰਨੈਟ ਸੇਵਾਵਾਂ ਠੱਪ ਪਈਆਂ ਨੇ ਤੇ ਤੁਸੀਂ ਐਡੀ ਦੂਰ ਆਏ ਹੋ ਇੰਟਰਨੈਟ ਯੂਜ਼ ਕਰਨ ਲਈ
ਖਨੌਰੀ ਸ਼ਹਿਰ ਹੈ ਜੀ ਸਾਡਾ। ਹਾਂਜੀ। ਐਡੀ ਦੂਰ ਆਏ ਜੀ ਇੰਟਰਨੈਟ ਯੂਜ ਕਰਨ ਲਈ। ਸਰਕਾਰ ਨੂੰ ਨਿਵੇਦਨ ਹੈ ਜੀ ਇੰਟਰਨੈਟ ਖੋਲ੍ਹੋ।
ਹੂੰ ਕੀ ਕੀ ਡਾਕੂਮੈਂਟ ਸੈਂਡ ਕਰਨੇ ਹੋ ਕੀ ਕਰਨੇ ਹੋ
ਹਾਂਜੀ। ਹਾਂਜੀ ਸਰ ਪਰਸਨਲ ਡਾਕੂਮੈਂਟ ਸੈਂਡ ਕਰਨੇ ਸੀ ਜੀ ਭਰਾ ਨੂੰ, ਉਹ ਬਾਹਰ ਗਏ ਨੇ ਅਤੇ ਸਾਡੀ ਪੜ੍ਹਾਈ ਵੀ ਇਸ ਕਰਕੇ ਥੋੜ੍ਹੀ ਕੰਮ ਚੱਲ ਰਹੀ ਹੈ ਕਿਉਂਕਿ ਫੋਨਾਂ 'ਤੇ ਹੁੰਦੀ ਹੈ ਇਸ ਕਰਕੇ।
ਜੀ। ਜੀ
ਅਤੇ ਪੇਪਰ ਚੱਲ ਰਹੇ ਸੀ, ਮੋਦੀ ਸਾਨੂੰ ਫੈਲ ਕਰਵਾ ਦੇ ਇੰਟਰਨੈਟ ਬੰਦ ਹੋਰ ਕਰਕੇ ਜੀ।
ਜੀ ਇੱਥੇ ਰੇਂਜ ਆਉਂਦੀ ਹੈ ਨਹਿਰ ਤੇ
ਹਾਂਜੀ, ਪੂਰੀ ਨੇ ਰੇਂਜ ਆਉਂਦੀ ਹੈ ਜੀ ਇੱਥੇ।
ਜੀ
ਫਿਰ ਘਰੇ ਇਹ ਕਹਿ ਕੇ ਆਉਂਦੇ ਹੁੰਦੇ ਹੋ ਵੀ ਨਹਿਰ ਤੇ ਜਾ ਰਹੇ ਹਾਂ ਅਸੀਂ।
ਹਾਂਜੀ, ਘਰੇ ਕਹਿ ਕੇ ਆਉਂਦੇ ਹਾਂ ਜੀ, ਨਹੀਂ ਘਰਦੇ ਟੋਲਦੇ ਫਿਰਨਗੇ ਜੀ।
ਠੀਕ।